ਤੁਹਾਨੂੰ ਦੱਸਣਾ ਚਾਹਾਂ, ਮੈਂ ਹਿੰਦੂ ਪਰਿਵਾਰ ਚੋਂ ਇੱਥੇ ਆਇਆ ਸੀ ਤੇ ਇੱਥੇ ਦਾ ਮਾਹੌਲ ਤੇ ਇੱਥੇ ਦੀ ਕੋਆਪਰੇਸ਼ਨ, ਕਿਉਂਕਿ ਉਦੋਂ ਉਸ ਵੇਲੇ ਦੀ ਜਿੰਨੀ ਵੀ ਇੱਥੋਂ ਦੀ ਮੈਨੇਜਮੈਂਟ ਸੀ, ਜ਼ਿਆਦਾਤਰ ਰਾਗੀ ਸਿੰਘ ਸਨ। ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਮੈਂ ਸਿੱਖ ਧਰਮ ਅਡਾਪਟ ਕੀਤਾ, Gurbani Kirtan ਸਿੱਖਿਆ। ਤੇ ਉੱਨੀ ਸੌ ਉਣਾਨਵੇਂ ਤੋਂ ਹੀ ਮੈਂ ਆਪ ਵੀ ਵੱਖ-ਵੱਖ ਇਲਾਕਿਆਂ ਵਿੱਚ ਆ ਕੇ ਗੁਰਮਤਿ ਦੀਆਂ ਕਲਾਸਾਂ, Gurbani ਸੰਗੀਤ ਦੀਆਂ ਕਲਾਸਾਂ ਲਾ ਰਿਹਾ ਤੇ ਆਪਣਾ ਕੀਰਤਨੀਏ ਵਜੋਂ ਜੀਵਨ ਬਸਰ ਕਰ ਰਿਹਾ। ਤੇ ਮੈਂ ਉਹਨਾਂ ਦੀ ਲਾਈਫ ਤੋਂ ਇੰਸਪਾਇਰ ਹੋ ਕੇ ਮੇਰਾ ਸੁਪਨਾ ਸੀ ਮੈਂ ਐਲ ਐਲ ਬੀ ਕਰਾਂ। ਉਹ ਸੁਪਨਾ ਤਾਂ ਅਧੂਰਾ ਰਹਿ ਗਿਆ ਕਿ ਉਹ ਥੋੜ੍ਹਾ ਕੋਸਟਲੀ ਸੀ, ਇਸ ਕਰਕੇ ਉਹ ਨਹੀਂ ਕਰ ਸਕਿਆ। ਪਰ ਮਲਾਲ ਤਾਂ ਨਹੀਂ ਵੀ ਚਲੋ ਗੁਰੂ ਦੇ ਲੜ ਲੱਗ ਕੇ Gurbani ਸਿੱਖਣ ਔਰ ਸਿਖਾਉਣ ਦਾ ਮੌਕਾ ਮਿਲਿਆ।
ਸੋ ਇਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਦੇ ਆ, ਜੋ ਇਹਨਾਂ ਨੇ ਸ਼ੁਰੂਆਤ ਆਪਣੀ ਜ਼ਿੰਦਗੀ ਦੀ ਕਿਵੇਂ ਕੀਤੀ ਸੀ, ਇੱਥੇ ਕਿਵੇਂ ਰਹਿ ਰਹੇ ਨੇ, ਪੂਰੀ ਅ, ਜਾਣਕਾਰੀ ਲੈਂਦੇ ਆ। ਕੁਝ ਦੇਰ ਪਹਿਲਾਂ ਹੀ ਅ, ਜੋ ਬੜੇ ਅ, ਸੁੰਦਰ, ਬੜੇ ਅ, ਕਹਿ ਸਕਦੇ ਹਾਂ ਕਿ ਮਿੱਠੇ ਸ਼ਬਦ ਹੈ ਜੋ Gurbani ਦੇ ਇਹਨਾਂ ਦੇ ਅ, ਮੁਖਾਰਬਿੰਦ ਤੋਂ ਅਸੀਂ ਸੁਣੇ ਸੀਗੇ। ਅ, ਜੀ ਸਭ ਆਪਣਾ ਅ, ਸਫ਼ਰ ਬਾਰੇ ਜ਼ਰੂਰ ਦੱਸੋ, ਕਿਵੇਂ ਸ਼ੁਰੂਆਤ ਹੋਈ?
ਮੈਂ ਜਸਪ੍ਰੀਤ ਸਿੰਘ, ਪਹਿਲਾਂ ਮੈਂ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਜਮਾਲਪੁਰ ਬਲਾਈਂਡ ਸਕੂਲ ਵਿਖੇ ਵਿੱਦਿਆ ਹਾਸਲ ਕੀਤੀ। ਫਿਰ ਹਾਇਰ ਐਜੂਕੇਸ਼ਨ ਲਈ ਮੈਂ ਇੱਥੇ ਵਿਦਿਆਰਥੀ ਦੇ ਤੌਰ 'ਤੇ ਆਇਆ। ਮੈਂ ਤੁਹਾਨੂੰ ਦੱਸਣਾ ਚਾਹਾਂ, ਮੈਂ ਹਿੰਦੂ ਪਰਿਵਾਰ ਚੋਂ ਇੱਥੇ ਆਇਆ ਸੀ ਤੇ ਇੱਥੇ ਦਾ ਮਾਹੌਲ ਤੇ ਇੱਥੇ ਦੀ ਕੋਆਪਰੇਸ਼ਨ, ਕਿਉਂਕਿ ਉਦੋਂ ਉਸ ਵੇਲੇ ਦੀ ਜਿੰਨੀ ਵੀ ਇੱਥੋਂ ਦੀ ਮੈਨੇਜਮੈਂਟ ਸੀ, ਜ਼ਿਆਦਾਤਰ ਰਾਗੀ ਸਿੰਘ ਸਨ। ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਮੈਂ ਸਿੱਖ ਧਰਮ ਅਡਾਪਟ ਕੀਤਾ, Gurbani Kirtan ਸਿੱਖਿਆ ਤੇ ਉੱਨੀ ਸੌ ਉਣਾਨਵੇਂ ਤੋਂ ਹੀ ਮੈਂ ਆਪ ਵੀ ਵੱਖ-ਵੱਖ ਇਲਾਕਿਆਂ ਵਿੱਚ ਆ ਕੇ ਗੁਰਮਤਿ ਦੀਆਂ ਕਲਾਸਾਂ, Gurbani ਸੰਗੀਤ ਦੀਆਂ ਕਲਾਸਾਂ ਲਾ ਰਿਹਾ ਤੇ ਆਪਣਾ ਕੀਰਤਨੀਏ ਵਜੋਂ ਜੀਵਨ ਬਸਰ ਕਰ ਰਿਹਾ।
ਜੀ ਜੀ। ਅ, ਸੋ ਅ, ਤੁਸੀਂ ਅ, ਹੁਣ ਸਿਖਾ ਵੀ ਰਹੇ ਹੋ ਅੱਗੇ ਬੱਚਿਆਂ ਨੂੰ, ਅ, ਅ, ਸਿੱਖਿਆ ਵਾ ਜੋ ਦੇ ਵੀ ਰਹੇ ਹੋ ਸੰਗੀਤ ਦੀ?
ਬਿਲਕੁਲ ਜੀ, ਹਜ਼ਾਰਾਂ ਹੀ ਵਿਦਿਆਰਥੀ ਮੇਰੇ ਕੋਲ ਸੰਗੀਤ ਸਿੱਖ ਚੁੱਕੇ ਨੇ ਔਰ ਇਸ ਟਾਈਮ ਵੀ ਕਾਫੀ ਵਿਦਿਆਰਥੀ, ਵੱਡੀ ਗਿਣਤੀ 'ਚ ਵਿਦਿਆਰਥੀ ਮੇਰੇ ਕੋਲ ਵੱਖ-ਵੱਖ ਇਲਾਕਿਆਂ ਵਿੱਚ ਸਿੱਖਿਆ ਹਾਸਲ ਕਰ ਰਹੇ ਨੇ।
ਜੀ।
ਜੀਵਨ ਦੇ ਬਾਰੇ ਥੋੜ੍ਹਾ ਪੁੱਛਣਾ ਚਾਹਾਂਗੇ, ਅ, ਨੇਤਰਹੀਣ ਅ, ਬਚਪਨ ਤੋਂ ਹੀ ਸੀ ਜਾਂ ਫਿਰ ਕੋਈ ਦੁਰਘਟਨਾਵਾਂ ਇਸ ਇਸ ਤਰ੍ਹਾਂ ਦੀ ਵਾਪਰੀ ਅ, ਕਿ ਇਸ ਤਰ੍ਹਾਂ ਦੀ ਜ਼ਿੰਦਗੀ ਹੋਈ?
ਮੈਂ ਜੀ ਬਾਈ ਬਰਥ ਹੀ ਨੇਤਰਹੀਣ ਹਾਂ ਜੀ। ਹਾਂਜੀ।
ਸੋ ਜ਼ਿੰਦਗੀ ਦੇ ਵਿੱਚ ਔਂਕੜਾਂ ਵੀ ਜ਼ਰੂਰ ਫਿਰ ਅ, ਸਾਹਮਣਾ ਕਰਨਾ ਪਿਆ ਹੋਊਗਾ ਕਿਤੇ ਨਾ ਕਿਤੇ, ਅ, ਜੋ ਇਸ ਚੀਜ਼ ਦੀ ਕਮੀ ਮਹਿਸੂਸ ਹੋਈ?
ਨੇਤਰਹੀਣਤਾ ਦੀ ਕਮੀ ਨਹੀਂ ਮਹਿਸੂਸ ਹੋਈ। ਪਰਿਵਾਰਕ ਪਰਿਵਾਰ ਦਾ ਆਰਥਿਕ ਤੌਰ ਤੇ ਕਮਜ਼ੋਰ ਹੋਣਾ ਜ਼ਰੂਰ ਖਲਿਆ, ਕਿਉਂਕਿ ਜਦੋਂ ਮੈਂ ਪੜ੍ਹ ਰਿਹਾ ਸੀ ਤੇ ਮੈਂ ਸਾਡੇ ਨਾ ਇੱਕ ਸੰਸਥਾ ਹੈਗੀ ਆ ਜੀ N F B blind, national level ਦੀ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਮੁਖੀ ਐਸ ਕੇ ਰੌਂਗਟਾ ਜੀ ਬਾਰੇ ਬੜਾ ਕੁਝ ਬਚਪਨ 'ਚ ਸੁਣਿਆ ਸੀ। ਉਹ ਸੁਪਰੀਮ ਕੋਰਟ ਦੇ ਐਡਵੋਕੇਟ ਨੇ ਜੀ, ਤੇ ਮੈਂ ਉਹਨਾਂ ਦੀ ਲਾਈਫ ਤੋਂ ਇੰਸਪਾਇਰ ਹੋ ਕੇ ਮੇਰਾ ਸੁਪਨਾ ਸੀ ਮੈਂ ਐਲ ਐਲ ਬੀ ਕਰਾਂ। ਉਹ ਸੁਪਨਾ ਤਾਂ ਅਧੂਰਾ ਰਹਿ ਗਿਆ ਵੀ ਉਹ ਥੋੜ੍ਹਾ ਕੋਸਟਲੀ ਸੀ, ਇਸ ਕਰਕੇ ਉਹ ਨਹੀਂ ਕਰ ਸਕਿਆ। ਪਰ ਮਲਾਲ ਤਾਂ ਨਹੀਂ ਵੀ ਚਲੋ ਗੁਰੂ ਦੇ ਲੜ ਲੱਗ ਕੇ Gurbani ਸਿੱਖਣ ਔਰ ਸਿਖਾਉਣ ਦਾ ਮੌਕਾ ਮਿਲਿਆ।
ਅ, ਸੋ ਅ, ਹੁਣ ਅ, ਜੋ ਸਮਾਂ ਵਾ ਇੱਥੇ ਕਿਸ ਤਰ੍ਹਾਂ ਦਾ ਬੀਤ ਰਿਹਾ ਵੈ, ਅ, ਕਿਵੇਂ ਦਾ ਲੱਗਦਾ ਵਾ, ਰਹਿਣ ਸਹਿਣ ਉੱਥੇ ਅ, ਕਿਵੇਂ ਦਾ ਮਿਲਦਾ?
ਬਹੁਤ ਹੀ ਵਧੀਆ ਜੀ, ਇਹ ਤੋਂ ਸ਼ਾਹੂਕਾਰ ਜ਼ਿੰਦਗੀ ਨਹੀਂ ਹੋ ਸਕਦੀ ਜੀ।
ਜੀ।